ਯਾਰਾਂ ਨੇ
ਆ ਗਿਆ ਯਾਰ, ਆਈ ਬੋ ਆ ਗਿਆ ਯਾ।
ਛੱਡ ਦੇ ਡੋਰ।
ਹਾਏ, ਆਹ ਡੋਰ ਕਿੱਥੋਂ ਆ ਗਈ? ਹਾਏ ਹਾਏ ਹਾਏ।
ਲੈ ਲਾ ਫਿਰ ਹੁਣ ਡੋਰ।
ਉਹ ਲਾ ਪੇਚਾ ਹੁਣ।
ਵਾਹ ਓਏ ਆ ਬਾਈ, ਇਹ ਤਾਂ ਬਹੁਤ ਤਿੱਖੀ ਡੋਰ ਆ ਭਰਾਵਾ ਚਾਈਨਾ ਦੀ।
ਸਹੀ ਗੱਲ ਆ।
ਟਿਕਦੀ।
ਚਾਈਨਾ ਦੀ ਡੋਰ? ਤੁਹਾਨੂੰ ਕਿਹਾ ਸੀ ਨਾ ਚਾਈਨਾ ਦੀ ਡੋਰ ਨਹੀਂ ਲਿਆਉਣੀ।
ਤੇ ਫੇਰ ਕੀ ਹੋਇਆ ਚਾਈਨਾ ਦੀ ਡੋਰ ਆ ਤੇ? ਆਪਾਂ ਪਤੰਗ ਨਹੀਂ ਵੱਢਣੇ ਲੋਕਾਂ ਦੇ, ਸਾਡੀ ਵੀ ਕੋਈ ਇੱਜ਼ਤ ਆ। ਬਸੰਤ ਕਿੰਨੇ ਚਿਰ ਬਾਅਦ ਆਉਂਦੀ ਆ।
ਪਤਾ ਤੁਹਾਨੂੰ ਚਾਈਨਾ ਦੀ ਡੋਰ ਦੇ ਨਾਲ ਕਿੰਨਾ ਨੁਕਸਾਨ?
ਉਹ ਜਾ ਥੱਲੇ ਵੇਖ ਕੌਣ ਆਇਆ।
ਹਾਂਜੀ ਆਂਟੀ।
ਪੁੱਤ ਦੇਖ ਲਾ, ਤੁਹਾਡੇ ਨਿਆਣਿਆਂ ਨੇ ਸਾਡੇ ਮੁੰਡੇ ਦਾ ਗਲਾ ਵੱਢ ਦਿੱਤਾ ਵਾ।
ਹਾਏ, ਕੀ ਹੋਇਆ ਪੁੱਤ?
ਪਾਪਾ ਜੀ ਕਿਨਾਂ ਨੇ ਮੇਰੇ ਡੋਰ ਲਾਤੀ।
ਓਹੋ। ਦਲਜੀਤ, ਦਲਜੀਤ।
ਹਾਂ ਦੱਸ ਕੀ ਗੱਲ ਆ?
ਆ ਕੀ ਕੀਤਾ ਤੁਸੀਂ ਮੁੰਡੇ ਦੇ?
ਤੇ ਮੈਂ ਕੀ ਕਰਾਂ ਹੁਣ, ਆਪਾਂ ਪਤੰਗ ਨਹੀਂ ਚੜਾਉਣੇ?
ਪੁੱਤ ਤੂੰ ਤਾਂ ਸਿਆਣਾ ਵਾ ਤੇ ਤੈਨੂੰ ਸਮਝ ਚਾਹੀਦੀ ਆ।
ਉਹ ਜਾਓ ਜਾਓ ਆਂਟੀ, ਡੋਰਾਂ ਲੱਗ ਜਾਂਦੀਆਂ ਹੁੰਦੀਆਂ।
ਆ ਜਾਓ ਆਂਟੀ, ਅੰਦਰ ਬੈਠੋ।
ਨਹੀਂ, ਅੰਦਰ ਨਹੀਂ ਅਸੀਂ ਆਉਣਾ। ਸਮਝਾਵੋ ਤੁਸੀਂ ਵੱਡਿਆਂ ਨੂੰ, ਤੇ ਨਿੱਕਿਆਂ ਨੇ ਵੀ ਵੱਡਿਆਂ ਲਈ ਦੇਖ ਕੇ ਸਿੱਖਣਾ। ਚੱਲ ਪੁੱਤ ਅਸੀਂ ਚੱਲੀਏ।
ਉਹ ਲੈ ਮਾਮੇ, ਕਬੂਤਰ ਵੱਢਿਆ ਗਿਆ ਈਓ ਇੱਕ।
ਕੱਲ ਮੇਰੇ ਤੋਂ ਵੀ ਦੋ ਵੱਢੇ ਗਏ ਹੀ ਗਏ। ਚੱਲ ਕੋਈ ਨਹੀਂ, ਕੋਈ ਨਹੀਂ, ਕੱਖ ਨਹੀਂ ਹੁੰਦਾ, ਜਾਣ ਦੇ।
ਜਾਂਦੀ ਹੈ ਫਿਰ।
ਤੁਹਾਡੇ ਮਜ਼ੇ ਨੇ ਮੁੰਡੇ ਦਾ ਗਲ ਵੱਢਤਾ ਵਾ। ਪਤਾ ਹੈ ਚਾਈਨਾ ਡੋਰ ਦੇ ਨਾਲ ਕਿੰਨਾ ਨੁਕਸਾਨ ਹੁੰਦਾ ਵਾ? ਕਿੰਨੇ ਲੋਕਾਂ ਦੀ ਮੌਤ ਹੋ ਜਾਂਦੀ ਹੈ, ਕਿੰਨੇ ਪੰਛੀ ਮਰਦੇ। ਪਤਾ ਨਹੀਂ ਪੜ੍ਹੇ ਲਿਖੇ ਹੋ ਕੇ ਵੀ ਅਨਪੜ੍ਹ ਬਣ ਜਾਂਦੇ ਤੁਸੀਂ। ਕੋਈ ਨਾ, ਰੱਬ ਤਾਂ ਵੇਖਦਾ ਹੀ ਆ। ਕੀ ਹੋਇਆ? ਕੀ ਹੋਇਆ? ਨਾ ਨੀ ਪੁੱਤ, ਡੋਰ ਛੱਡ ਦੇ, ਡੋਰ ਛੱਡ ਦੇ, ਛੱਡ ਦੇ। ਹਾਏ ਮੇਰਾ ਪੁੱਤ। ਦਲਜੀਤ।
ਮਾਮਾ ਨੱਚਦੇ ਡੋਰ ਲੱਗ ਗਈ।
ਨਾ ਦੇ ਡੋਰ ਲੱਗ ਗਈ? ਕਿੱਥੇ? ਕੀ ਹੋਇਆ ਨਾਜ ਨੂੰ? ਕਿੱਥੇ ਲੱਗੀ ਡੋਰ? ਨਾਜ ਪੁੱਤ ਕੀ ਹੋਇਆ? ਕਿੱਥੇ ਲੱਗੀ ਡੋਰ? ਕਿੱਥੇ ਲੱਗੀ ਆ? ਇੱਥੇ ਲੱਗੀ ਨਾਜ। ਸੌਰੀ ਪੁੱਤ, ਸੌਰੀ ਪੁੱਤ, ਚੱਲ ਆ ਜਾ, ਆ ਜਾ।
ਆਇਆ ਆਇਆ।
ਸੌਰੀ ਪੁੱਤ, ਸੌਰੀ ਪੁੱਤ। ਅੱਜ ਤੋਂ ਬਾਅਦ ਮੈਂ ਕਦੀ ਨਹੀਂ ਡੋਰ ਲਿਆਉਣੀ ਪੁੱਤ। ਮੇਰੇ ਕਰਕੇ ਪਤਾ ਨਹੀਂ ਕਿੰਨਿਆਂ ਨੂੰ ਦਰਦ ਪੁੱਜਿਆ ਹੋਣਾ। ਅੱਜ ਆਪਣੇ ਤੇ ਲੱਗੀ ਤੇ ਪਤਾ ਲੱਗਾ ਪੁੱਤ। ਸੌਰੀ ਪੁੱਤ, ਹੁਣ ਡੋਰ ਕਦੀ ਨਹੀਂ ਲਿਆਉਣੀ ਪੁੱਤ, ਸੌਰੀ। ਚੱਲ ਆ ਆ, ਆ ਡਾਕਟਰ ਤੋਂ ਚੱਲਦੇ ਆ।